ਹਾਂਜੀ ਕਿਸਾਨ ਵੀਰੋ, ਹੁਣ ਨਾ ਜਿਹੜੇ ਵੀ ਭਰਾਵਾਂ ਦਾ ਫੋਨ ਆਉਂਦਾ ਜਾਂ ਮੈਸੇਜ ਆਉਂਦਾ, ਇੱਕ ਹੀ ਕੁਐਸਚਨ ਆ ਜਿਹੜਾ ਉਹਨਾਂ ਦਾ ਹੁੰਦਾ ਕਿ ਜਿਹੜਾ ਝੋਨੇ ਦੇ ਵਿੱਚ ਆਪਾਂ ਲੋਹਾ ਜਿੰਕ ਪਾ ਲਈਏ। ਤੇ ਕਿਸਾਨ ਵੀਰੋ, ਜਿੰਕ ਆਪਾਂ ਜ਼ਮੀਨ ਰਾਹੀਂ ਦੇਣੀ ਹੈ 21% ਜਾਂ 33% ਵਾਲੀ। ਲੋਹਾ ਚਾਹੇ ਆਪਾਂ ਟਰੱਕ ਭਰ ਕੇ ਆਪਣੀ ਜ਼ਮੀਨ ਦੇ ਵਿੱਚ ਪਾ ਲਈਏ, ਲੋਹਾ ਜਿਹੜਾ ਜ਼ਮੀਨ ਰਾਹੀਂ ਆਪਾਂ ਨਹੀਂ ਦੇਣਾ। ਲੋਹਾ ਆਪਾਂ ਝੋਨੇ ਨੂੰ ਜੇ ਦੇਣਾ, ਸਪਰੇਅ ਰਾਹੀਂ ਦੇਣਾ ਗਾ। ਇੱਦਾਂ ਨਾ ਤੁਸੀਂ ਕਿਹਾ ਕਰੋ ਕਿ ਲੋਹਾ ਜਿੰਕ ਆਪਾਂ ਪਾ ਲਈਏ। ਜਿੰਕ ਆਪਾਂ ਜਿਹੜੀ 21 ਜਾਂ 33% ਪਾਉਣੀ ਹੈਗੀ, ਬਾਕੀ ਲੋਹਾ ਆਪਾਂ 19% ਵਾਲਾ ਜਾਂ ਚਾਹੇ ਚਲੇਟਰ ਪਾਉਣਾ ਤਾਂ ਚਲੇਟਡ ਤੁਸੀਂ ਜਿਹੜਾ ਸਪਰੇਅ ਰਾਹੀਂ ਦੇਣਾ ਗਾ। ਲੋਹਾ ਜ਼ਮੀਨ ਵਿੱਚ ਪਾਏ ਦਾ ਆਪਾਂ ਨੂੰ ਕੋਈ ਲਾਭ ਨਹੀਂ ਮਿਲਣਾ, ਚਾਹੇ ਆਪਾਂ ਟਰੱਕ ਭਰ ਕੇ ਲੋਹੇ ਦਾ ਪਾ ਲਈਏ। ਹੁਣ ਇਹ ਗੱਲ ਨੂੰ ਤੁਸੀਂ ਸਮਝ ਲਓ, ਨੋਟ ਕਰ ਲਓ, ਲੋਹਾ ਜ਼ਮੀਨ ਵਿੱਚ ਪਾਏ ਦਾ ਕੋਈ ਫਾਇਦਾ ਨਹੀਂ। ਬਾਕੀ ਜਿੱਥੇ ਪਾਣੀ ਘੱਟ ਠਹਿਰਦਾ, ਉੱਥੇ ਲੋਹੇ ਦੀ ਘਾਟ ਆਉਂਦੀ ਹੈ। ਪਾਣੀ ਥੋੜ੍ਹਾ ਜਿਹਾ ਜ਼ਿਆਦਾ ਖੜ੍ਹਾ ਕੇ ਰੱਖੋ ਤਾਂ ਲੋਹਾ ਪਾਉਣ ਦੀ ਵੀ ਕੋਈ ਆਪਾਂ ਨੂੰ ਜ਼ਰੂਰਤ ਨਹੀਂ ਪੈਣੀਗੀ। ਰੇਤਲੀਆਂ ਜ਼ਮੀਨਾਂ ਦੇ ਵਿੱਚ ਘਾਟ ਆਉਂਦੀ, ਜੇ ਪਾਣੀ ਨਹੀਂ ਖੜ੍ਹਦਾ ਤਾਂ ਸਪਰੇਅ ਕਰ ਲਓ ਇੱਕ।